ਹਾਂਜੀ।
ਉਹ ਜਿਹੜੀ ਅਗਲੀ ਚਾਲੀ ਆ ਨੀ, ਇਹ ਤੋਂ ਆਹ ਜਿਹੜੀ ਪਈ ਸੀ, ਇਹ ਇਹ ਤੋਂ ਅਗਲੀ ਚਾਲੀ ਸੀ ਜਿ- ਜਿੱਥੋਂ ਉਹ ਡਿੱਗਿਆ।
ਹੂੰ ਠੀਕ। ਇਹ ਬੰਨੀਆਂ ਨਹੀਂ ਹੋਈਆਂ ਕਿਸੇ ਨਾਲ?
ਨਹੀਂ, ਬੰਨੀਆਂ ਨਹੀਂ ਹੈਗੀਆਂ, ਇਹ ਫ੍ਰੀ ਆ ਵੈਸੇ।
ਅਜੇ ਅਜੇ ਵੀ ਖੁੱਲ ਗਈਆਂ ਹੋਣਗੀਆਂ।
ਹਾਂ, ਅਜੇ ਵੀ ਖੁੱਲੀਆਂ ਜੀ।
ਹੂੰ।
ਉਹ ਪਰਲੇ ਪੁਲਾਂ ਤੇ ਲਾਈ ਰੱਖਿਆ।
ਆਵਾਜ਼ ਮੈਂ ਜਦੋਂ ਉਹ ਇੱਥੇ ਆ ਗਿਆ
ਸਾਰਿਆਂ ਦੇ ਲੱਗਿਆ ਬਈ ਯਾਰ, ਉਧਰ ਇਹਨਾਂ ਨੇ ਬੰਨਿਆ ਨਹੀਂ ਇੰਨਾ ਕੰਮ ਕਰੀ ਜਾਂਦੇ ਵੀ ਜਾਲ ਸੇਫਟੀ ਵਾਸਤੇ ਤਾਂ ਕੋਈ ਚਾਹੀਦਾ, ਕੋਈ ਵੀ ਬੰਦਾ ਡਿੱਗ ਸਕਦਾ।
ਅੱਜ ਕੀ ਘਟਨਾ ਹੋਈ ਹੈ?
ਘਟਨਾ ਜੀ, ਇੱਥੇ ਮੇਰੇ ਨਾਲ ਮੁੰਡਾ ਕੰਮ ਕਰਦਾ ਸੀਗਾ ਜੀ, ਉਹ ਕਿਤੇ ਇੱਧਰ ਚਾਹ ਪੀਣ ਆ ਰਿਹਾ ਸੀ। ਇੱਧਰ ਚਾਲੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ ਬੰਨੀਆਂ ਨਹੀਂ ਹੈਗੀਆਂ ਸੀ। ਉਹਨੇ ਕਿਤੇ ਪੈਰ ਧਰਿਆ ਤੇ ਉਹ ਵਿਚਾਰਾ ਵਿੱਚ ਡਿੱਗ ਗਿਆ ਤੇ ਮੈਂ ਉੱਧਰਲੀ ਸਾਈਡ ਖੜਾ ਸੀਗਾ, ਉਹ ਇੱਧਰਲੀ ਸਾਈਡ ਡੁੱਬਿਆ ਤੇ ਇਹ ਬਈਏ ਸੀਗੇ। ਮੈਂ ਬਹੁਤ ਆਵਾਜ਼ਾਂ ਮਾਰੀਆਂ ਪਰ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਮੈਂ ਜਦੋਂ ਭੱਜ ਕੇ ਆਇਆ ਇੱਧਰ, ਮਗਰ ਵੀ ਕੋਈ ਨਹੀਂ ਆਇਆ, ਸਗੋਂ ਦੀ ਕਰੇਨ ਵਾਲਾ ਮੁੰਡਾ ਮਗਰ ਆ ਗਿਆ। ਮੈਂ ਜਾ ਕੇ ਪਿੱਛੇ ਛਾਲ ਮਾਰੀ ਉਹਦੇ, ਪਰ ਇਹਨਾਂ ਨੇ ਕੋਈ ਉਹ ਨਹੀਂ ਕੀਤਾ ਗਾ ਵੀ ਇਹਨਾਂ ਨੂੰ ਚਾਹੀਦਾ ਸੀਗਾ ਵੀ।
ਨਾ ਸੇਫਟੀ ਵਾਲਾ ਜਾਲ ਹੀ ਹੈ,
ਸਣੇ ਚਾਲੀ ਡਿੱਗਿਆ।
ਹਾਂਜੀ, ਸਣੇ ਚਾਲੀ ਡਿੱਗਿਆ ਜੀ ਥੱਲੇ।
ਤੇ ਤੈਰਨਾ ਨਹੀਂ ਆਉਂਦਾ ਸੀ ਕਿਸੇ ਹੋਰ ਨੂੰ?
ਨਾ ਕੋਈ
ਉਹ ਪਤਾ ਨਹੀਂ ਜੀ,
ਭਈਆ ਨੂੰ ਸਾਰੇ
ਤੈਰਨਾ ਆਉਂਦਾ, ਮੱਛੀ ਵਗੈਰਾ ਕੱਢਦੇ ਆ,
ਤੈਰਨੇ ਦਾ ਜ- ਰੱਸਾ ਤਾਂ ਸੱਟ ਸਕਦੇ ਸੀਗੇ, ਤੈਰਨਾ ਤਾਂ ਚਲੋ ਜ- ਕ- ਕਿਸੇ ਕਿਸੇ ਨੂੰ ਆਉਂਦਾ ਹੁੰਦਾ, ਕਿਸੇ ਨੂੰ ਨਹੀਂ ਆਉਂਦਾ ਜੀ। ਸਾਰਿਆਂ ਨੂੰ ਆਪਾਂ ਥੋੜ੍ਹੀ ਕਹਦੇ।
ਮੱਛੀ ਵਗੈਰਾ ਵੀ ਕੱਢਦੇ ਆ ਉਹ ਬਈਏ।
ਹਾਂ ਹਾਂ ਵੀ ਸਾਰੀ ਦਿਹਾੜੀ ਵੀ ਉਹ ਕਰਦੇ ਹੀ ਰਹਿੰਦੇ ਆ। ਕੱਲ੍ਹ ਵੀ ਇਹਨਾਂ ਨੇ ਮੱਛੀ ਫੜੀ ਸੀਗੀ, ਵੀ ਇਹ ਕਰ ਹੀ ਸਕਦੇ ਸੀਗੇ।
ਤੁਸੀਂ ਹੁਣ ਇਤਲਾਹ ਦਿੱਤੀ ਕਿਸੇ ਨੂੰ?
ਇਤਲਾਹ ਦੀ ਪੁਲਿਸ ਨੂੰ ਕੀ- ਕੀਤੀ ਹੋਈ ਹੈ ਜੀ।
ਉਹਨਾਂ ਵੱਲੋਂ ਕੀ ਹੁਣ ਕਾਰਵਾਈ ਕੀਤੀ ਹੈ?
ਕਾਰਵਾਈ ਤਾਂ ਹੁਣ ਜੀ ਗੋਤਾਖੋਰ ਤੇ ਆ ਦਿੱਤੇ ਹੋਏ ਆ, ਹਜੇ ਤੱਕ ਕੋਈ ਸਿਸਟਮ ਚੱਲਿਆ ਨਹੀਂ ਹੈਗਾ। ਬਹੁਤ ਟਾਈਮ ਹੋ ਗਿਆ, ਲਾਸ਼ ਨਾ ਕੋਈ ਮਿਲਿਆ ਬੰਦਾ ਹਜੇ ਤੱਕ ਕਿਸ- ਕੁਛ ਵੀ।
ਘਟਨਾ ਕਿੰਨੇ ਵਜੇ, ਕਦੋਂ ਡਿੱਗਿਆ ਉਹ?
ਇਹ ਦਸ ਕੁ ਵਜੇ ਦੀ ਘਟਨਾ ਹੈਗੀ ਹੈ ਜੀ।
ਹੁਣ ਤਾਂ ਮੇਰੇ ਖਿਆਲ ਢਾਈ ਤਿੰਨ ਵੱਜ ਗਏ ਹੋਣੇ ਆ।
ਹਾਂਜੀ ਹਾਂਜੀ, ਬਹੁਤ ਟਾਈਮ ਹੋ ਗਿਆ।
ਅਜੇ ਤੱਕ ਅਜੇ ਤੱਕ ਕੋਈ ਨਹੀਂ ਆਇਆ, ਨਾ ਸਰਕਾਰ ਵੱਲੋਂ ਆਇਆ, ਨਾ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਗਾ।
ਇਸ ਟਾਈਮ ਤੱਕ ਤਾਂ ਕੁਛ ਨਾ ਕੁਛ ਕਰਨਾ ਚਾਹੀਦਾ ਸੀਗਾ। ਇੰਨੇ ਟਾਈਮ ਦੇ ਵਿੱਚ ਬਹੁਤ ਕੁਛ ਹੋ ਜਾਂਦਾ। ਹਾਂ, ਕੋਈ ਨਹੀਂ ਉਹ ਹੋਇਆ ਜੀ। ਇਹ ਇਹਨਾਂ ਨੂੰ ਕਰਨਾ ਚਾਹੀਦਾ, ਐਡੀ ਵੱਡੀ ਕੰਪਨੀ ਹੈ, ਇਹ ਕਾਹਦੇ ਲਈ ਸਰ ਚਲਾ ਰਹੀ ਹੈ?
ਤੁਸੀਂ
ਲਾਪਰਵਾਹੀ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਕਿ ਕਿਸ ਅਹ ਕਿਸ ਦੀ ਦਿਖਦੀ ਹੈ?
ਨਾ ਕੋਈ ਜਾਲ ਲਾਇਆ ਇੱਥੇ,
ਇਹ ਲਾਪਰਵਾਹੀ ਇਹਨਾਂ ਦੀ ਆ ਜੀ, ਇਹ ਬ- ਕੰਮ ਕਰਦੇ ਆ, ਇਹਨਾਂ ਨੂੰ ਚਾਲੀਆਂ ਬੰਨਣੀਆਂ ਚਾਹੀਦੀਆਂ ਸੀਗੀਆਂ। ਅੱਗੇ ਵੀ ਬੰਨ੍ਹਦੇ ਆ ਪਿਛਲੇ ਪੁਲਾਂ ਤੇ, ਪਬਲਿਕ ਵੀ ਲੰਘਦੀ ਰਹੀ ਆ ਤੇ ਹੁਣ ਕੋਈ ਵੀ ਨਹੀਂ ਇੱਥੇ। ਹੁਣ ਅੱਜ ਇਹਨਾਂ ਦੀ ਲਾਪਰਵਾਹੀ ਨਾਲ ਬ- ਬੰਨਿਆ ਨਹੀਂ ਹੈਗਾ ਤੇ ਪਰ ਉਹ ਬੰਦਾ ਡਿੱਗਿਆ।
ਜਾਲ ਵੀ ਨਹੀਂ ਬੰਨਿਆ ਇਹਨਾਂ ਨੇ,
ਹਾਂ, ਥੱਲੇ ਜਾਲ ਬੰਨਣਾ ਚਾਹੀਦਾ ਇਹਨਾਂ ਨੂੰ।
ਕੋਈ ਸੇਫਟੀ ਕੋਈ ਨਹੀਂ ਹੈਗੀ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਆ ਜੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਹੁਣ ਬੰਦਾ ਇਹਨਾਂ ਦਾ ਵਿਚਾਰਾ ਚੱਲ ਗਿਆ ਹੈਗਾ,
ਠੀਕ।
ਗਰੀਬ ਪਰਿਵਾਰ ਆ, ਇਹਨਾਂ ਨੂੰ ਕੋਈ ਵੀ।
ਹਾਂਜੀ ਵੀਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੋਰਾ ਜੀ।
ਕਿਹੜੇ ਪਿੰਡ ਜੀ ਤੁਹਾਡੇ?
ਮੁਕਤਸਰ ਜੀ।
ਤੇ ਕੀ ਘਟਨਾ ਹੋਈ ਅੱਜ?
ਜੀ ਮੇਰਾ ਬ੍ਰਦਰ ਡਿੱਗਿਆ ਨਹਿਰ 'ਚ ਜੀ।
ਕਿਸ ਤਰ੍ਹਾਂ ਡਿੱਗ ਪਏ?
ਇਹ ਰੇਲਿੰਗ ਲੱਗੀ ਸੀਗੀ, ਉਹਦੇ ਉੱਪਰ ਆ ਰਿਹਾ ਸੀਗਾ, ਠੀਕ ਆ ਜੀ। ਬਾਕੀ ਚਾਲੀਆਂ ਬੰਨਿਆ ਸੀ, ਉਹ ਚਾਲੀ ਬੰਨੀ ਨਹੀਂ ਸੀਗੀ ਵਿਚਾਲੋਂ। ਠੀਕ ਆ।
ਇੱਥੇ ਕੋਈ ਕੰਮ ਕਰ ਰਹੇ ਸੀਗੇ?
ਹਾਂਜੀ, ਠੇਕੇਦਾਰ ਦੀ ਲਾਪਰਵਾਹੀ ਨਾਲ ਹੋ ਰਿਹਾ ਜੀ ਕੰਮ ਇਹ। ਠੀਕ ਆ, ਸਾਢੇ ਦਸ ਵਜੇ ਦਾ ਡਿੱਗਿਆ, ਹਜੇ ਤਾਈਂ ਕੋਈ ਸੁਣਵਾਈ ਨਹੀਂ ਹੋਈ। ਠੀਕ ਆ, ਨਾ ਕੋਈ ਗੋਤਾਖੋਰ ਹਜੇ ਤੱਕ ਬੁਲਾਇਆ ਕੋਈ। ਠੀਕ ਆ, ਉਤੋਂ ਟਾਈਮ ਦੇਖ ਲਓ ਕੀ ਹੋ ਗਿਆ। ਠੀਕ ਹੈ ਜੀ।
ਤੇ ਕੋਈ ਅਜੇ ਤੱਕ ਕੋਈ ਗੋਤਾਖੋਰ ਆਏ ਆ, ਉਹਨਾਂ ਵੱਲੋਂ ਭਾਲ ਕੀਤੀ ਗਈ ਹੈ?
ਨਹੀਂ, ਹਜੇ ਕੋਈ ਕੀਤੀ ਨਹੀਂ ਗਈ, ਕੋਈ ਵਿੱਚ ਹੀ ਨਹੀਂ ਵੜਿਆ ਹਜੇ, ਕੋਈ ਨਾ ਹੀ ਆਏ ਜੀ।
ਕਿੰਨੇ ਵਜੇ ਦਾ ਡਿੱਗਿਆ?
ਸਾਢੇ ਦਸ ਵਜੇ ਦਾ ਜੀ।
ਇਹ ਕਿੰਨੀ ਉਮਰ ਹੈ ਬੱਚੇ ਦੀ?
ਇਹ ਹੋਊਗੀ ਵੀਹ ਬਾਈ ਸਾਲ, ਤੀਹ ਸਾਲਾਂ ਦਾ ਹੋਊਗਾ ਜੀ।
ਬਾਈ ਤੇ ਕੀ ਨਾਮ ਸੀ ਉਹਨਾਂ ਦਾ?
ਉਹਨਾਂ ਜੀ, ਉਹਨਾਂ ਦਾ ਪਿੰਟੂ ਜੀ।
ਪਿੰਟੂ। ਤੇ ਕੀ ਮੰਗ ਕਰਦੇ ਜੀ?
ਮੰਗ ਆਹ ਕਰਦੇ ਸਰ, ਸੁਣਵਾਈ ਹੋਈ ਜਾਵੇ ਸਾਡੀ, ਇਨਸਾਫ ਦਿਆ ਜਾਵੇ। ਠੀਕ ਹੈ ਜੀ।
ਕਿ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਲਾਪਰਵਾਹੀ ਜਿਹੜੀ ਹੈ ਠੇਕੇਦਾਰ ਦੀ ਹੈ?
ਠੇਕੇਦਾਰ ਦੀ ਲਾਪਰਵਾਹੀ ਹੈ ਜੀ, ਅੱਗੇ ਵੀ ਚਾਲੀਆਂ ਤੋਂ ਲੰਘਦੇ, ਸਾਰੀ ਪਬਲਿਕ ਲੰਘਦੀ ਹੈ ਜੀ।
ਚਾਲੀਆਂ ਬੰਨੀਆਂ ਨਹੀਂ।
ਠੀਕ ਆ, ਤਿਆਰੀ ਕਰੀ ਵੀ ਤਾਰ ਨਹੀਂ ਬੰਨੀ ਉਹ ਚਾਲੀਆਂ ਤੇ। ਠੀਕ ਹੈ, ਵੀ ਸਾਰੀਆਂ ਚੱਲ ਚਾਲੀਆਂ ਬੰਨੀਆਂ, ਵਿਚਾਲੋਂ ਚਾਲੀ ਕਿਵੇਂ ਨਿਕਲ ਜੂਗੀ, ਤੁਹਾਨੂੰ ਪਤਾ ਜੀ।
ਅੱਗੇ ਤੇ ਜਾਲ ਲਾਉਂਦੇ ਹੁੰਦੇ ਹੈਗਾ, ਐਤਕੀ ਜਾਲ ਵੀ ਨਹੀਂ ਲੱਗਾ ਕੋਈ।
ਬਿਲਕੁਲ।
ਠੀਕ ਹੈ, ਵੀ ਆਵਾਜ਼ਾਂ ਮਾਰਦੇ ਰਹੇ, ਕੋਈ ਬੰਦਾ ਨਹੀਂ ਆਇਆ ਉੱਠ ਕੇ। ਠੀਕ ਆ, ਇੱਥੋਂ ਕੋਈ ਮੱਛੀ ਲੰਘਦੇ ਆ, ਬਈਏ ਸਾਰੇ ਛਾਲਾਂ ਮਾਰ ਮਾਰ ਫੜਦੇ ਆ ਜੀ। ਠੀਕ ਆ, ਤੇ ਕੋਈ ਨਹੀਂ ਮੰਗ ਕੀਤੀ ਗਈ, ਕੋਈ ਨਹੀਂ ਇਹਨਾਂ ਨੇ ਨਾ ਆਇਆ। ਬਹੁਤ ਆਵਾਜ਼ਾਂ ਮਾਰੀਆਂ ਪਰ ਕੋਈ ਨਹੀਂ ਇਹਨਾਂ ਨਾਲ ਉੱਠ ਕੇ ਆਇਆ ਬੰਦਾ ਜੀ।
ਮੈਨੂੰ ਫੋਨ ਆਇਆ ਸੀ ਐਸਡੀਐਮ ਸਾਹਿਬ ਦਾ ਵੀ ਇੱਕ ਜਿਹੜਾ ਬੰਦਾ ਇੱਥੇ ਲੇਬਰ ਪੁਲ ਬਣ ਰਿਹਾ ਤੇ ਬੰਦਾ ਜਿਹੜਾ ਮਤਲਬ ਲੇਬਰ ਦਾ ਸੀ ਡਿੱਗ ਗਿਆ।
ਹੂੰ
ਹੁਣ ਆ ਕੇ ਦੇਖਿਆ ਕਹਿੰਦੇ ਤੋਂ ਵਾਕਈ ਜਿਹੜਾ ਪੁਲ ਹੈ ਇਹਦੇ ਤੇ ਤੁਹਾਨੂੰ ਪਤਾ ਹੀ ਹੈ ਚਾਲੀ ਕੁ ਪਰਸੈਂਟ ਕੰਮ ਹੋਇਆ ਇਹਦਾ।
ਹੂੰ
ਤੋਂ ਕੋਈ ਚਾਹ ਲੈਣ ਦਾ ਕਿਤੇ ਆ ਰਿਹਾ ਸੀ ਤੇ ਉਹ ਆਹ ਡਿੱਗਾ ਇੱਥੋਂ। ਆਹ ਚਾਲੀ ਜਿਹੜੀ ਰੱਖੀ ਹੈ, ਪਹਿਲੀ ਗੱਲ ਤੇ ਜਿਹੜਾ ਪੁਲ ਹਜੇ ਬਣਿਆ ਹੀ ਨਹੀਂ, ਉਹਦਾ ਲੰਘਣਾ ਹੀ ਨਹੀਂ ਚਾਹੀਦਾ ਉਹਨੂੰ।
ਹੂੰ
ਦੂਜੀ ਸੈਕਿੰਡ ਗੱਲ ਇਹ ਹੈ ਕਿ ਜਿਹੜਾ ਪੁਲ ਬਣ ਰਿਹਾ ਇਹ ਠੇਕੇਦਾਰ ਵੱਲੋਂ ਕੋਈ ਜਿਹੜਾ ਦਾ ਪੁਖਤਾ ਪ੍ਰਬੰਧ ਹੈ ਨਹੀਂ।
ਹੂੰ ਹੂੰ
ਪਹਿਲੀ ਗਲਤੀ ਤਾਂ ਉਹਦੀ ਹੈ ਵੀ ਉਹ ਲੰਘਿਆ ਹੀ ਕਿਉਂ ਜਦੋਂ ਪੁਲ ਬਣਿਆ ਹੀ ਨਹੀਂ।
ਹੂੰ ਹੂੰ ਇਹ ਲਾਪਰਵਾਹੀ ਠੇਕੇਦਾਰ ਦੀ ਮੰਨਦੇ ਹੋ ਤੁਸੀਂ?
ਲਾਪਰਵਾਹੀ ਪਹਿਲਾਂ ਤੇ ਵੱਡੀ ਸਭ ਤੋਂ ਵੇਖੋ ਜੀ ਉਹਦੀ ਹੈ, ਜਿਹੜਾ ਬੰਦਾ ਡਿੱਗਿਆ ਵਿਚਾਰਾ ਉਹਦੀ ਆਈ ਕਹਿ ਲਓ।
ਹੂੰ
ਦੂਜੀ ਲਾਪਰਵਾਹੀ ਠੇਕੇਦਾਰ ਦੀ ਹੈ।
ਹੂੰ ਕਿੰਨੀ ਕੁ ਉਮਰ ਸੀਗੀ, ਕੀ ਕੋਈ ਨਾਮ ਉਹਦਾ ਕੀ ਹੈਗਾ ਸੀਗਾ ਬੰਦੇ ਦਾ ਜਿਹੜਾ ਡਿੱਗਿਆ ਜੀ?
ਲੱਖਾਂ ਕਰੋੜਾਂ ਰੁਪਈਆ ਲੈ ਕੇ ਜੀ।
ਇਹ ਪਟਵਾਰੀ ਸਾਹਿਬ ਦੱਸ ਰਹੇ ਉਮਰ ਅਠਾਈ ਕੁ ਸਾਲ ਹੈ, ਆਪਾਂ ਅਠਾਈ ਕੁ ਸਾਲ ਤੋਂ ਥੱਲੇ ਹੈ।
ਬਾਹਰ ਦਾ ਸੀਗਾ ਜਾਂ ਇੱਥੋਂ ਦਾ ਹੀ ਸੀਗਾ ਜੀ?
ਲੋਕਲ ਹੀ ਹੈ ਮੁਕਤਸਰ ਸਾਹਿਬ ਦਾ।
ਅੱਛਾ, ਮੁਕਤਸਰ ਸਾਹਿਬ ਦਾ ਹੀ ਸੀਗਾ।
ਹਾਂ, ਲੇਬਰ ਦਾ ਹੀ ਕਰ ਰਿਹਾ, ਹੈਡਰਾ ਚਲਾ ਰਿਹਾ ਸੀ।
ਕੀ ਕਾਹਦਾ ਕੰਮ ਕਰਦਾ ਸੀ ਇੱਥੇ ਜੀ? ਅੱਛਾ, ਹੈਡਰਾ ਚਲਾ।
ਇਹ ਕੰਪਨੀ ਵੱਲੋਂ ਸੀ ਕਿ ਉਸ ਤਰ੍ਹਾਂ ਹੈਲਪਰ ਦੇ ਤੌਰ ਤੇ?
ਇਹ ਪਤਾ ਕਰ ਰਹੇ ਆ ਜੀ। ਹਾਂ,
ਠੀਕ ਹੈ ਜੀ। ਤੇ ਲੱਗਦਾ ਨਹੀਂ ਕਿਤੇ ਕਰੋੜਾਂ ਰੁਪਈਆ ਲਿੱਤਾ ਜਾਂਦਾ, ਪਰ ਫਿਰ ਵੀ ਜਿਹੜਾ ਰੱਸਾ ਇੱਕ ਦਸ ਰੁਪਏ ਦਾ ਬੰਨਣ ਤੋਂ ਕਿਤੇ ਕਿਤੇ ਵੱਡੀ ਲਾਪਰਵਾਹੀ ਜਿਹੜੀ ਇਹ ਕਿਸੇ ਦੀ ਜਾਨੀ ਨੁਕਸਾਨ ਹੋਣਾ ਬਹੁਤ ਵੱਡੀ ਲਾਪਰਵਾਹੀ।
ਬਿਲਕੁਲ ਵੱਡੀ ਲਾਪਰਵਾਹੀ ਹੈ, ਕਿਉਂਕਿ ਜੇ ਕੋਈ ਰੱਸਾ ਲਮਕਾਇਆ ਹੁੰਦਾ ਠੇਕੇਦਾਰ ਵੱਲੋਂ ਤਾਂ ਉਹਦੀ ਜਾਨ ਬਚ ਜਾਂਦੀ ਵਿਚਾਰੇ ਦੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇੱਕ ਦਸ ਵਜੇ ਤੋਂ ਬਾਅਦ ਦੀ ਗੱਲ।
ਤੇ ਹੁਣ ਕੀ ਅ, ਭਾਲ ਕੀਤੀ ਜਾ ਰਹੀ ਹੈ ਜੀ ਉਹਦੀ?
ਹਾਂ, ਕਰ ਰਹੇ ਹਾਂ ਅਸੀਂ, ਗੋਤਾਖੋਰ ਮੰਗਾਏ ਹੋਏ ਆ, ਭਾਲ ਕਰ ਰਹੇ ਹਾਂ ਅਸੀਂ ਉੱਥੇ ਬਠਿੰਡੇ।
ਹਾਂ, ਤੇ ਉਹ ਜਾਲ ਜੂਲ ਲਾਇਆ ਅੱਗੋਂ ਜਾਂ ਬੰਦ ਕੀਤਾ?
ਹਾਂ, ਜਾਲ ਲੱਗਾ ਹੋਇਆ।
ਹੂੰ
ਐਨ ਡੀ ਆਰ ਐਫ ਨਾਲ ਆਪਣਾ ਬਠਿੰਡੇ ਅਸੀਂ ਤਾਲਮੇਲ ਕੀਤਾ, ਉਹਨਾਂ ਦੀਆਂ ਪੰਜ ਟੀਮਾਂ ਗਈਆਂ ਹੋਈਆਂ ਉੱਤਰਾਖੰਡ ਸੇ।
ਠੀਕ ਹੈ ਜੀ।
ਬਾਕੀ ਜੇ ਕਾਰਵਾਈ ਕੀਤੀ ਜਾਏਗੀ ਜੋ ਵੀ।
ਹਾਂ, ਜੋ ਕਾਨੂੰਨ ਮੁਤਾਬਕ ਹੋਏਗਾ।
ਅ, ਕਦੋਂ ਕੁ ਤੱਕ ਆ ਜਾਣਗੇ ਜੀ ਗੋਤਾਖੋਰ?
ਗੋਤਾਖੋਰ ਆਏ ਹੋਏ ਸਾਡੇ, ਲੱਗੇ ਹੋਏ ਆ, ਆਏ ਹੋਏ।
ਆਏ ਹੋਏ ਆ ਜੀ, ਲ- ਲੱਭੀ ਜਾਂਦੇ ਜੀ।
ਹਾਂ, ਲੱਗ ਰਹੇ, ਹਾਂ।
ਧੰਨਵਾਦ।